ਇਹ ਚਾ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਐ ਇਦਾਂ ਨਹੀਂ ਹੁੰਦਾ ਇਦਾਂ ਨਹੀਂ ਹੁੰਦਾ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ ਆਹ ਦੇਖ ਲੋ ਰਸਤਾ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਛੁੜਕਾਰਾ ਹੋ ਜਾਊਗਾ ਇਹਨਾਂ ਤੋਂ ਚਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਚਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਆ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ-ਬੂਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕੇ ਹੀ ਕਰਦੇ ਸੀ ਕੁਰਦਲਾਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲੋ ਗੱਡੀਆਂ 'ਚ 2027 'ਚ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਸ਼ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਂਗੇ ਐਂ ਕਹਿ ਰਹੇ ਹੋ ਤੁਸੀਂ ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਝੇ ਕਾਲ ਤੱਕ ਸਭ ਤੇ ਬਲਾ ਕੇ ਤਨਖਾਹ ਲਈ ਹੈ ਉਹ ਤੋਂ ਬਾਅਦ ਫੇਰ ਮੁੱਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰ ਇੱਕ ਹੁਣੇ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਾ ਜਿਹਨੂੰ ਮਰਜੀ ਮaaf ਕਰ ਦੋ ਜਦੋਂ ਚਾਹੁੰਦਾ ਜਿਹਦੀ ਮਰਜੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਫਿਰ ਨਵੇੜੀ ਜਾਂਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਅੱਜ ਆਪਾਂ ਪੰਜਾਬ ਦੇ ਸਰਬੱਤ ਦਾ ਭਲਾ ਮੰਗਣ ਵਾਲੇ ਵਾਸੀ ਆਂ ਹਰ ਰੋਜ ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਸਾਡਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ ਐਸਆਈਟੀ ਬਣਾਉਣੀ ਪੈ ਰਹੀ ਹੈ ਵੀਰੋ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਇਹ ਹੈ ਜੀ ਐਸਆਈਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ ਕਿਹਨੂੰ ਦੇ ਤਾ ਇਹਨਾਂ ਨੇ ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸਆਈਟੀ ਬਣਾਉਣੀ ਪੈ ਰਹੀ ਹੈ ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸਆਈਟੀ ਬਣਾਉਣੀ ਪੈ ਰਹੀ ਹੈ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ ਉਹਨੂੰ ਮਾਗੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਹੈ ਪੋਲੀਟਿਕਲ ਰਾਜਨੀਤਿਕ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪਤਨਮ ਕਹਿੰਦਾ ਕੋ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਵੀਰ ਵੱਲ ਦਾ ਸਿਪਾਈ ਹਾਂ ਲੈ ਦੱਸੋ ਯਾਰ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਤੱਕ ਗੁਰੂ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਪਾਈ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਵੀਰ ਬਾਦਲ ਹੈ ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ ਆਜਾ ਕੁਝ ਹੋਊਗਾ ਫਿਰ ਸੋ ਵੀਰੋ ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ ਸਿਰ ਝੁੱਕ ਜਾਂਦਾ ਸਿਖਾਇਆ ਹੀ ਸਾਨੂੰ ਇਹ ਹੈ ਪਰ ਜਿਹੜੇ ਇਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ ਇਹ ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ ਸਾਰਿਆਂ ਦੇ ਅਸੀਂ ਕਦਰ ਕਰਦੇ ਆ ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉਥੇ ਬੁਲਾਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ੍ਰੀ ਅਕਾਲ ਤਖਤ ਸਾਹਿਬ ਹੈ ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਹਦਾ ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ ਪਰ ਜੇ ਜੇ ਸਾਨੂੰ ਦੋਨਾਂ 'ਚੋਂ ਇੱਕ ਚੁਣਨਾ ਪੈ ਜਾਏ ਉਸੇ ਦਿਨ ਤਾਂ ਅਸੀਂ ਫਿਰ ਅਕਾਲ ਤਖਤ ਸਾਹਿਬ ਚੁਣਿਆ ਤੁਹਾਡੇ ਸਾਹਮਣੇ ਚੁਣਿਆ ਉਸ ਇਸ ਕਰਕੇ ਵੀਰੋ ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੇਰੀ ਪੇਰੀ ਤੇ ਇਹ ਉਦੋਂ ਉਦੋਂ ਉਹ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਇਫਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਿਆ ਜਿਹਨੂੰ ਮਰਜ਼ੀ ਮਾਫ ਕਰ ਦੋ ਜਦੋਂ ਚਾਹੁੰਦਿਆ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਫਿਰ ਨਵੇੜੀ ਜਾਂਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਗੁਰੂ ਦਾ ਸਿਪਾਈ ਹੋਣਾ ਚਾਹੀਦਾ ਸੀ ਇਸ ਤਖਵੀਰ ਬਾਲਲ ਦਾ ਸਪਾਈ ਬਿਠਾ ਲੱਖਿਆ ਫਿਰ ਇਹ ਹੈ ਜੇ ਕੁਝ ਹੋਊਗਾ ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟ ਨੇ ਜਾ ਸਕਦੇ ਹੋ ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿੱਦੀ ਨਾਲ ਮਰਜ਼ੀ ਚੱਲ ਜਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ ਚ ਬਿਸਤਰੇ ਰੱਖ ਲੋ ਗੱਡੀਆਂ 'ਚ 2027 'ਚ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਰ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਂਗੇ ਐਂ ਕਹਿ ਰਹੇ ਹੋ ਤੁਸੀਂ ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਜੀ ਅਕਾਲ ਤੱਕ ਸਭ ਤੇ ਬੁਲਾ ਕੇ ਤਨਖਾਹ ਲਈ ਹੈ ਉਹ ਤੋਂ ਬਾਅਦ ਫੇਰ ਮੋਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰ ਪਰਮਾਤਮਾ ਹੀ ਦੇਖੂਗਾ ਇਹ ਦੇਖੋ ਇਹ ਤਾਂ ਇਹ ਤਾਂ ਉਸੇ ਕਚੈਰੀ ਚ ਨਵੇੜੇ ਹੋਣਿਆ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉੱਥੇ ਅਮਲਾਂ ਦੇ ਨਵੇੜੇ ਹੋਣਗੇ ਅਮਲ ਮਾੜੇ ਨੇ ਤਾਂ ਨਵੇੜੇ ਮਾੜੇ ਹੋ ਜਾਣਗੇ ਅਮਲ ਚੰਗੇ ਨੇ ਨਵੇੜੇ ਚੰਗੇ ਹੋ ਜਾਣਗੇ ਸੋ ਵੀਰੋ ਆਹ ਟੋਟਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਸੁਧਾਰਾ ਹੋ ਜਾਊਗਾ ਇਹਨਾਂ ਤੋਂ ਜਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸੱਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ ਬੂਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕ ਹੀ ਕਰਦੇ ਸੀ ਸੋ ਵੀਰੋ تنਵੀਰ ਬੈਠਾ ਹੈ تنਵੀਰ ਇੱਕ ਮਿੰਟ ਦੇ تنਵੀਰ ਕਿੱਲ ਬੈਠਾ ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਸਾਰਾ ਤੇਰਾ ਹੋ ਜਾਊਗਾ ਤੇ ਨਾਲ ਇਹਨੇ ਕਿਹਾ ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ ਮੈਂ ਸੋਚਿਆ ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਦੇ ਦੇਵਾਂਗੇ ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਨ ਦੇ